ਉਹ ਤਾਜੀ ਸੂਈ ਮਗਰ ਵੱਛੀ ਆ।
ਹੋਇਆ ਸੂਈ ਨੂੰ, ਨੀਰਾ ਚਾਰਾ ਹਜੇ ਚੱਕਿਆ ਨਹੀਂ ਨਾ, ਤਾਂ ਕਰਕੇ ਜੇ ਆਪਣੇ ਕੋਲੇ ਹਫਤਾ ਖੜ ਗਈ ਤਾਂ ਆਪਾਂ ਕਿਲੋ ਤਾਂ ਵੀਹ ਕਿਲੋ ਚਵਾ ਕੇ ਦੇਵਾਂਗੇ ਇਹਦੇ ਥੱਲੋਂ।
ਸਹੀ ਗੱਲ ਆ ਵੀ ਮਿੱਤਰੋ।
ਕਿ ਡੀਐਨਏ ਟੈਸਟ ਕਰਾਵੇ ਵੀ ਆਹ ਨਿਕਲਿਆ ਕਿ ਨਿਕਲਿਆ ਨਹੀਂ, ਵੀ ਵੱਛੀ ਆਪਣੇ ਸਾਹਮਣੇ ਜਿਹੜੀ ਟੌਪ ਬਰੀਡ ਦੀ ਹੈ।
ਠੀਕ ਹੈ। ਇਹ ਬਾਈ ਕਹਿੰਦਾ ਨਾ ਆਪਾਂ ਬਸ ਸੱਠ ਹਜ਼ਾਰ ਰੁਪਏ ਦੀ ਦੇਸੀ, ਛਪੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਵਿੰਦਰ ਕੋਲੇ ਪਹੁੰਚੇ ਹੋਏ ਹੈਗੇ। ਬਾਈ ਹਰਵਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਤਾਂ ਜਿਹੜੀ ਸਾਹਮਣੇ ਦਿਖਾਈ ਦੇਈ ਜਾਂਦੀ ਹੈ ਤਾਜੀ ਸੂਈ ਜਰਸੀ ਨਸਲ ਦੀ ਗਾਂ, ਤੇ ਮਗਰ ਵੀ ਜਿਹੜੀ ਹੈਗੀ ਨਾ ਮਿੱਤਰੋ ਬਹੁਤ ਸੋਹਣੀ ਵੱਛੀ ਹੈ। ਮੈਂ ਇਹ ਗੱਲ ਕਹੂੰਗਾ ਵੀ ਇੱਕ ਦੇ ਨਾਲ ਨਾ ਇੱਕ ਫ੍ਰੀ ਵਾਲਾ ਕੰਮ ਹੈ। ਬਾਕੀ ਨਾ ਵੱਛੀ ਬਹੁਤ ਸੋਹਣੀ ਹੈ ਯਾਰ, ਬਾਕੀ ਤੁਸੀਂ ਦੱਸੋਗੇ। ਤੇ ਇਧਰਲੇ ਪਾਸੇ ਆ ਗਈਆਂ ਬਾਈ ਕੋਲੇ ਨਾ ਦੋ ਗਾਵਾਂ ਹੋਰ ਆ, ਤੇ ਇਹ ਵੀ ਤੁਸੀਂ ਦੇਖ ਲਓ ਵੀ ਕਿਹੜੀ ਨਸਲ ਦੇ ਵਿੱਚ ਪੈਂਦੀਆਂ ਨੇ। ਤਿੰਨ ਗਾਵਾਂ ਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਇਹ ਦੋ ਗਾਵਾਂ ਜਿਹੜੀਆਂ ਆ ਗਈਆਂ ਨਾ, ਇਹ ਗਾਵਾਂ ਜਿਹੜੀਆਂ ਹੈਗੀਆਂ ਨਾ ਮਿੱਤਰੋ ਕੱਚੀਆਂ ਨੇ। ਤੇ ਆਜੋ ਆਪਾਂ ਕਰਵਾਈਏ ਬਾਈ ਨਾਲ ਗੱਲਬਾਤ। ਕੋਈ ਵੀ ਨਗ ਤੁਹਾਡੇ ਪਸੰਦ ਆਉਂਦਾ ਨਾ ਤੇ ਬਾਈ ਦੇ ਤੁਸੀਂ ਇੱਥੇ ਘਰੇ ਆ ਜਿਓ ਮਿੱਤਰੋ, ਤੇ ਘਰੇ ਆ ਕੇ ਨਾ ਜਿਹੜੀ ਹੈਗੀ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਅੱਛਾ ਬਾਈ, ਪਹਿਲਾਂ ਤਾਂ ਨਾਂ ਦੱਸੀ ਕਰਾਂ ਦਰਸ਼ਕਾਂ ਆਪਣਾ, ਜਿੱਥੇ ਖੜੇ ਆ ਪਿੰਡ ਕਿਹੜਾ ਆ ਗਿਆ ਇਹ?
ਬਾਈ ਨਾਮ ਹਰਵਿੰਦਰ ਸਿੰਘ, ਸ਼ਹਿਰ ਸਰਦੂਲਗੜ੍ਹ ਜੀ, ਤਹਿਸੀਲ ਵੀ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਠੀਕ ਆ, ਸਰਦੂਲਗੜ੍ਹ ਸ਼ਹਿਰ ਦੇ ਵਿੱਚ ਆ ਗਏ ਆਪਾਂ।
ਹਾਂਜੀ,
ਅੱਛਾ ਹਰਵਿੰਦਰ, ਜਿਹੜਾ ਤੂੰ ਕੰਮ ਸਟਾਰਟ ਕੀਤਾ ਹੁਣ ਨਵਾਂ ਹੀ ਕੰਮ ਸ਼ੁਰੂ ਕੀਤਾ, ਠੀਕ ਹੈ।
ਹਾਂ, ਨਵਾਂ ਕੰਮ ਸਟਾਰਟ ਕੀਤਾ ਜੀ।
ਤੇ ਅੱਜ ਫਿਰ ਤਿੰਨ ਗਾਵਾਂ ਦੀ ਆਪਾਂ ਜਾਣਕਾਰੀ ਦੇਵਾਂਗੇ ਹਨਾ।
ਹਾਂਜੀ, ਤਿੰਨਾਂ ਦੀ। ਹਾਂਜੀ
ਜਿਹੜੀ ਤੇਰੀ ਤਾਜੀ ਸੂਈ ਵਹਿੜ ਆ ਗਈ ਹਨਾ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ, ਇਹਦਾ ਦੂਜਾ ਸੂਆ ਜੀ, ਤਿੰਨ ਕੁ ਘੰਟੇ ਵੀਰੇ ਸੂਈ ਨੂੰ ਹੋਏ ਨੇ।
ਠੀਕ ਹੈ, ਠੀਕ ਹੈ।
ਮਗਰ ਬੱਚਾ ਵੱਛੀ ਆ, ਬਹੁਤ ਟੌਪ ਬਰੀਡ ਦੀ ਵੱਛੀ ਆ, ਦੇਖ ਸਕਦੇ ਹੋ ਤੁਸੀਂ।
ਇਹ ਇਹ ਕੋਈ ਪਤਾ ਤੈਨੂੰ ਕੋਈ ਸੀਮਨ ਵਗੈਰੇ ਦਾ ਕਿਸੇ ਨੇ ਦੱਸਿਆ ਹੋਵੇ?
ਨਹੀਂ ਵੀਰੇ, ਅਗਲੇ ਨੇ ਚਲੋ ਅਗਲਾ ਤਾਂ ਦੱਸਦਾ ਹੀ ਹੁੰਦਾ, ਪਰ ਆਪਾਂ ਉਹ ਚੀਜ਼ ਦੇ ਵਿੱਚ ਝੂਠੇ ਨਹੀਂ ਪੈਣਾ। ਕਈ ਵਾਰੀ ਲਾ ਹਾਂ ਵੀ ਅਗਲਾ ਮੁੜ ਕੇ ਡੀਐਨਏ ਟੈਸਟ ਕਰਾਵੇ ਵੀ ਆਹ ਨਿਕਲਿਆ ਕਿ ਨਿਕਲਿਆ ਨਹੀਂ, ਵੀ ਵੱਛੀ ਆਪਣੇ ਸਾਹਮਣੇ ਜਿਹੜੀ ਟੌਪ ਬਰੀਡ ਦੀ ਹੈ।
ਠੀਕ ਹੈ, ਠੀਕ ਹੈ, ਵੈਰੀ ਗੁੱਡ, ਸਹੀ ਗੱਲ ਆ।
ਹਾਂਜੀ,
ਅੱਛਾ ਇਹ ਹੁਣ ਜਿਹੜਾ ਹੈਗਾ ਬੌਲਾ ਵੀ ਹਜੇ ਮੈਨੂੰ ਐ ਲੱਗਦਾ ਕੱਲਾ ਵੱਛੀ ਨੂੰ ਪਿਆਇਆ ਹੋਊ ਹਨਾ,
ਹਾਂ ਹਾਂ, ਤਿੰਨ ਕੁ ਲੀਟਰ ਵੀਰੇ ਕੱਢਿਆ ਹੈਗਾ, ਤਿੰਨ ਕੁ ਘੰਟੇ ਹੋ ਗਏ ਸੂਈ ਨੂੰ, ਤਿੰਨ ਕੁ ਲੀਟਰ ਕੱਢਿਆ।
ਕੱਢਿਆ? ਠੀਕ ਹੈ,
ਪਹਿਲੇ ਸੂਏ ਬਈ ਆਪਾਂ ਗਾਰੰਟੀ ਵਾਲੇ ਘਰੋਂ ਲਈ ਹੈ, ਉੱਨੀ ਕਿਲੋ ਦੁੱਧ ਦੀ ਓਟ ਤੇ ਆਈ ਹੋਈ ਹੈ।
ਉੱਨੀ ਕਿਲੋ, ਠੀਕ ਹੈ,
ਹਾਂ, ਪਹਿਲੇ ਸੂਏ ਦਿੱਤਾ ਇਹਨੇ। ਹਾਂ, ਦੂਜੇ ਸੂਏ ਹੁਣ ਸੂਈ ਆ, ਉਹ ਅਗਲੇ ਦੀ ਸਮਝ ਆ ਵੀ ਨੌ ਚੋਣਾ ਹੈ ਕਿ ਉੱਨੀ ਚੋਣਾ, ਉਹ ਸੇਵਾ ਦੇ ਮੁਤਾਬਕ ਹੈ।
ਠੀਕ ਹੈ ਗੱਲ ਸੇਵਾ ਦੇ ਮੁਤਾਬਕ ਆ।
ਹਾਂਜੀ,
ਮੈਂ ਨਾ ਵੱਛੀ ਦਿਖਾਦਾ ਮਿੱਤਰੋ ਜਿਹੜੀ,
ਵੱਛੀ ਆ ਦੇਖੋ ਵੀਰੇ, ਬਹੁਤ ਟੌਪ ਬਰੀਡ ਦੀ ਹੈ, ਅੰਗਾਂ ਦੀ ਨਿੱਗਰ ਨਰੋਈ ਹੈ, ਕੰਨ ਕੁੰਨ ਬਹੁਤ ਸ਼ਾਹੀ ਨੇ, ਐ ਸਹੇ ਵਾਂਗੂ ਖੜਦੇ ਆ।
ਹਾਂ ਸਹੀ ਗੱਲ, ਸਹੀ ਗੱਲ ਆ। ਨਹੀਂ ਵੱਛੀ ਤੇਰੀ ਸੋਹਣੀ ਆ।
ਹਾਂ,
ਫਿਰ ਮੈਨੂੰ ਐਂ ਦੱਸ, ਹੁਣ ਤੂੰ ਪਹਿਲਾਂ ਖੋਲ ਕੇ ਤੋਰ ਕੇ ਦਿਖਾ ਤੇਰੀ ਗਾਂ। ਮਿੱਤਰੋ ਕਿਵੇਂ ਲੱਗੀ ਦੱਸਿਓ ਜ਼ਰੂਰ ਹਨਾ ਤੁਸੀਂ ਕਮੈਂਟ ਕਰਕੇ। ਬਾਕੀ ਨਾ ਥਣ ਲੇਵਾ ਜਿਹੜਾ ਇਹਨੇ ਤਿਆਰ ਕੀਤਾ ਯਾਰ, ਥਣ ਲੈ,
ਬਾਕੀ ਵੀਰੇ ਰਮਨਦੀਪ ਪੂਰੇ ਕੱਦ ਕਾਠ ਵਾਲੀ, ਵਜਨ ਵਜੂਦ ਵਾਲੀ, ਉਹ ਨਹੀਂ ਹੈਗੀ ਵੀ ਜੇ ਆਪਾਂ ਆਖੀਏ ਬੱਕਰੀ ਜੀ ਹੈ, ਪੂਰੇ ਵਜਨ ਵਜੂਦ ਵਾਲੀ ਆ, ਪੂਰਾ ਮੁੱਠੀ ਦੀ ਚਵਾਈ ਵਾਲਾ ਥਣ ਹੈ, ਕੋਈ ਫੋਟ ਛਾਂਗ ਨਹੀਂ ਹੈਗੀ।
ਹਾਂ ਹਾਂ। ਲੈ ਵੀ ਮਿੱਤਰੋ ਆਹ ਦੇਖ ਲਓ, ਤਾਜੀ ਸੂਈ ਮਗਰ ਵੱਛੀ ਆ, ਤੇ ਕੱਦ ਕਾਠ ਦੀ ਜੱਜਮੈਂਟ ਤੁਸੀਂ ਆਪ ਲਾ ਲਓ ਮਿੱਤਰੋ ਹਨਾ।
ਹਾਂ,
ਬਾਕੀ ਮੂੰਹ ਦੀ ਵੀ ਸੋਹਣੀ ਸੁਨੱਖੀ ਆ ਗਈ, ਕੰਨ,
ਬਾਕੀ ਕੁੱਖ ਜੀ ਵੱਡੇ ਬਈ, ਹਜੇ ਲਾ ਲਓ ਵੀ ਨੀਰਾ ਤਿੰਨ ਘੰਟੇ ਹੋਇਆ ਸੂਈ ਨੂੰ, ਨੀਰਾ ਚਾਰਾ ਹਜੇ ਚੱਕਿਆ ਨਹੀਂ ਨਾ, ਤਾਂ ਕਰਕੇ ਪੂਰੇ ਵਜਨ ਵਜੂਦ ਵਾਲੀ ਹੈ।
ਸਹੀ ਗੱਲ ਆ, ਠੀਕ ਆ ਗੱਲ ਤੇਰੀ,
ਠੰਡੀ ਸੀਲ ਸਾਊ ਆ, ਕੋਈ ਐ ਨਹੀਂ ਕੋਈ ਲਾ ਲਓ ਮੰਨ ਕੇ ਚੱਲੋ ਵੀ ਜਾਂ ਕੋਈ ਉਹ ਹੈ ਟੱਕਰ ਸ਼ੱਕਰ ਵਾਲਾ ਕੰਮ।
ਸਹੀ ਗੱਲ ਆ।
ਅੱਛਾ, ਫਿਰ ਮੈਨੂੰ ਐਂ ਦੱਸ, ਇਹਦਾ ਰੇਟ ਕਿਵੇਂ ਕਰੇਗਾ?
ਰੇਟ ਬਾਈ ਇਹਦਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਹਾਂ
ਯਾਰ ਮੈਂ ਤੈਨੂੰ ਗੱਲ ਦੱਸਾਂ, ਪਹਿਲੀ ਵੀਡੀਓ ਟਾੜਾ ਪਾਟਾ ਹੀ ਨਿਬੇੜਦੇ ਬਸ, ਇਸ ਤੋਂ ਬਾਅਦ ਤੈਨੂੰ ਮੈਂ ਕੁਝ ਕਹਿੰਦੇ ਹੀ ਨਹੀਂ।
ਬਾਈ, ਪਚੱਤਰ ਹਜ਼ਾਰ ਟਾਟਾ ਬਾਟੀ ਹੈ ਜਮਾ, ਇਦੋਂ ਜੇ ਜੈਸ ਨੂੰ ਹੀ ਆ ਬਸ, ਸੱਤਰ ਵਾਲਾ ਵੀ ਫੋਨ ਨਾ ਲਾਵੇ।
ਠੀਕ ਹੈ ਗੱਲ, ਪਚੱਤਰ ਹਜ਼ਾਰ।
ਹਾਂ, ਪਚੱਤਰ ਹਜ਼ਾਰ ਰੁਪਏ ਟਾਟਾ ਬਾਟਾ ਜਮਾ।
ਠੀਕ ਆ ਫਿਰ।
ਹਾਂ, ਜੇ ਆਪਣੇ ਕੋਲੇ ਹਫਤਾ ਖੜ ਗਈ ਤਾਂ ਆਪਾਂ ਵੀਹ ਕਿਲੋ ਦੁੱਧ ਲਾ ਲਓ ਇਹਨੂੰ, ਜੇ ਦਸ ਦਿਨ ਖੜ ਗਈ ਮੰਨ ਕੇ ਚੱਲੋ ਤਾਂ ਵੀਹ ਕਿਲੋ ਚਵਾ ਕੇ ਦੇਵਾਂਗੇ ਇਹਦੇ ਥੱਲੋਂ, ਵੀਹ ਕਿਲੋ ਤੇ ਲਿਆ ਕੇ।
ਲੈ ਵੀ ਮਿੱਤਰੋ, ਠੀਕ ਆ। ਆਪਾਂ ਮੈਨੂੰ ਐਂ ਦੱਸ, ਵੱਛੀ ਮੂੰਹ ਤਾਂ ਮਾਰੀ ਜਾਂਦੀ, ਧਾਰਾਂ ਮਾਰ ਕੇ ਦਿਖਾਈਏ?
ਹਾਂ, ਦਿਖਾ ਦਿੰਨੇ ਜੀ, ਦਿਖਾਉਣੇ, ਮੇਰੀ ਉਂਗਲ ਟੁੱਟੀ ਹੋਈ ਆ ਥੋੜੇ, ਮਾਤਾ ਤੋਂ ਧਾਰਾਂ ਮਰਵਾ ਦਿੰਨੇ ਆ।
ਲਿਆ ਫਿਰ ਆ ਕੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਿਆਓ ਜੀ, ਆਓ ਵੀ ਮਾਤਾ ਜੀ ਕਰਾ, ਫਿਰ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਲੈ ਵੀ ਧਾਰਾਂ ਧੂਰਾਂ ਆਪਾਂ ਚੈੱਕ ਕਰਵਾ ਦਿੰਨੇ ਹੈਗੇ। ਇਹ ਪਈ ਮਈ, ਮਤਲਬ ਜੇਰ ਜੂਰ ਪਈ ਆ ਹਨਾ।
ਜੇਰ ਪਈ ਆ ਬਈ ਆਹ ਸੇ ਬੱਠਲ ਚ ਬਈ, ਆਪਾਂ ਰੱਖ ਰੱਖੀ।
ਸਹੀ ਗੱਲ ਆ ਬਈ, ਠੀਕ ਆ। ਲੈ ਵੱਛੀ ਪਾਸੇ ਕਰ ਪਈ। ਇਹ ਆਹ ਦੇਖ ਲਓ ਮਿੱਤਰੋ, ਆਪਾਂ ਹੁਣ ਤੁਹਾਨੂੰ ਠੰਡੀ ਸੀਲ ਆ ਬਾਕੀ ਹਨਾ। ਇਹ ਆ ਜਾਓ ਜੀ, ਇਹ ਇਹ ਆਹ ਦੇਖ ਲਓ ਮਿੱਤਰੋ ਮਾਤਾ।
ਕੋਈ ਰਮਨਦੀਪ ਵੀਰੇ ਕੋਈ ਨਾ ਨਹੀਂ ਨਿਆਣੇ ਦੀ ਲੋੜ ਆ, ਠੰਡੀ ਸੀਲ ਸਾਊ ਆ, ਭਾਵੇਂ ਜਿਵੇਂ ਕਹਿੰਦੇ ਹੁੰਦੇ ਆ ਵੀ ਦੋਨੇ ਸਾਈਡਾਂ ਤੋਂ ਚਲੋ ਇਹਨੂੰ, ਭਾਵੇਂ ਪਿੱਛੋਂ ਦੀ ਵੀ ਚੋਈ ਚੱਲੋ।
ਠੀਕ ਹੈ, ਦੂਜੇ ਚ ਮਾਰ ਦਿਓ ਜੀ। ਠੀਕ ਹੈ ਗੱਲ।
ਹਾਂ
ਇਹ ਹੁਣ ਮਗਰਲਿਆਂ ਚੋਂ ਮਾਰ ਦਿਓ ਜੀ। ਇਹ ਆਹ ਦੇਖ ਲਓ ਮਿੱਤਰੋ, ਧਾਰਾਂ ਚੈੱਕ ਕਰ ਲਓ ਹੁਣ ਤੁਸੀਂ, ਇਧਰਲੇ ਚ ਵੀ ਮਾਰ ਦਿਓ ਜੀ। ਇਹ ਆਹ ਦੇਖ ਲਓ ਮਿੱਤਰੋ। ਠੀਕ ਹੈ ਜੀ। ਅੱਛਾ, ਇਹ ਇਹ ਤਾਂ ਚੱਲ ਆ ਗਈ ਆਪਣੀ ਹਨਾ, ਇਹ ਗਾਂ ਆ ਗਈ ਹਨਾ।
ਹਾਂਜੀ,
ਤੇ ਇਧਰਲੇ ਪਾਸੇ ਆ ਕਰਾਂ, ਮੈਨੂੰ ਤੇਰੀ ਕਿੱਲੀ ਤੋਂ ਡਰ ਲੱਗਦਾ, ਇੱਥੇ ਕਿੱਲੀ ਦੀ ਆ ਆ।
ਆਹ ਵੀ ਵੀਰੇ ਆਪਣੀ, ਆਹ ਵੀ ਜਰਸੀ ਹੈ ਵੀਰੇ, ਟੌਪ ਕਲਾਸ ਪੂਰੀ ਪੰਜਾਬ ਵਾਲੀ, ਜਿਹਨੂੰ ਗੋਲ ਬੋਦੀ ਵਾਲੀ ਕਹਿ ਦਿੰਦੇ ਆਪਣੇ ਪੰਜਾਬੀ, ਇਹ ਉਹ ਹੈ।
ਠੀਕ ਹੈ, ਠੀਕ ਹੈ।
ਇਹਦੇ ਪੰਦਰਾਂ ਦਿਨ ਬਈ ਸੂਣ ਦੇ ਬਾਕੀ ਹੈ, ਦੂਜਾ ਸੂਆ ਹੈ।
ਹਾਂ, ਦੂਜਾ ਸੂਆ ਸੂਗੀ,
ਹਾਂ, ਦੂਜਾ ਸੂਆ ਸੂਣਾ ਇਹਨੇ, ਮੂੰਹੋਂ ਛੇ ਦੰਦ ਇਹ।
ਮੂੰਹੋਂ ਛੇ ਦੰਦ।
ਹਾਂ, ਸੀਲ ਠੰਡੀ ਸਾਊ ਹੈ, ਵਧੀਆ ਐ ਗੋਲ ਗੜਬੇ ਵਰਗੀ ਹੈ, ਤੋਰ ਕੇ ਦਿਖਾ ਦਿੰਨੇ ਵੀਰੇ।
ਹਾਂ, ਫਿਰ ਇਹ ਦੁੱਧ ਬਾਅਦ ਕਿੰਨਾ ਕੁ ਪਾਊਗੀ?
ਦੁੱਧ ਬਾਈ ਪਹਿਲੇ ਸੂਏ ਊਂ ਤਾਂ ਜੇ ਵੀਡੀਓ ਜਾਣਾ ਮੰਗੋ ਉਹ ਗੱਪ ਜੇ ਮਰਵਾਉਣੇ ਉਹ ਤਾਂ ਕਿੰਨੀ ਗਈ ਚੱਲ ਗਏ, ਜਿੰਨਾ ਆਪਾਂ ਮਾਲਕਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਸੀ ਪਹਿਲੇ ਸੂਏ ਪੰਦਰਾਂ ਕਿਲੋ ਚੋਇਆ ਹੋਇਆ।
ਹਾਂ, ਠੀਕ ਆ ਗੱਲ, ਵੈਰੀ ਗੁੱਡ।
ਹਾਂ
ਤੇ ਹੁਣ ਵੀ ਮਤਲਬ ਆਪਾਂ ਪੰਦਰਾਂ ਕਿਲੋ ਕਹਿ ਕੀ ਦੇਣੀ ਹੈ?
ਹਾਂ, ਦੂਜੇ ਸੂਏ ਅਗਲੇ ਦੀ ਸੇਵਾ ਹੈ ਵੀ ਉਹਨੇ ਪੰਜ ਚੋਣਾ, ਪੰਦਰਾਂ ਚੋਣਾ ਕਿ ਸਤਾਰਾਂ ਸੂਣਾ, ਉਹ ਅਗਲਾ ਆਪਦੀ ਸਮਝ ਨਾਲ ਲਵੇ।
ਠੀਕ ਆ, ਤੇ ਫਿਰ ਤੋਰ ਕੇ ਫੇਰ ਦਿਖਾਵਾਂਗੇ। ਇਹਦਾ ਵੀ ਟਾਟਾ ਬਾਟਾ ਰੇਟ ਦੱਸ ਪਹਿਲਾਂ।
ਰੇਟ ਬਾਈ ਇਹਦਾ ਹੈਗਾ ਪੈਂਹਠ ਹਜ਼ਾਰ,
ਜਮੀ ਲਖੀਰ
ਲਖੀਰ ਸੱਠ ਹਜ਼ਾਰ ਆ ਬਸ। ਐਦੂ ਬਸ ਆਪਾਂ ਨੂੰ ਕੋਈ ਪਚਵੰਜਾ ਛਪੰਜਾ ਵਾਲਾ ਫੋਨ ਨਾ ਲਾਵੇ।
ਸੱਚ ਖੋਲ ਫਿਰ ਕੇ, ਨਹੀਂ ਲਾਉਂਦੇ ਤੈਨੂੰ ਫੋਨ। ਲੈ ਵੀ ਆ ਵੀ ਦੇਖ ਲਓ, ਆ ਵੀ ਜਰਸੀ ਨਸਲ ਦੀ ਗਾਂ ਆ ਗਈ ਬਾਈ ਦੀ। ਤੇ ਆਹ ਦੇਖ ਲਓ ਤੁਸੀਂ, ਮੂੰਹ ਦੀ ਵੀ ਚੈੱਕ ਕਰ ਲਓ ਪਹਿਲਾਂ ਹਨਾ। ਇਹ ਬਾਈ ਕਹਿੰਦਾ ਨਾ ਆਪਾਂ ਬਸ ਸੱਠ ਹਜ਼ਾਰ ਰੁਪਏ ਦੀ ਦੇਣੀ ਹੈ। ਤੇ ਥੱਲੋਂ ਥਣ ਲੇਵਾ ਹਜੇ ਨਾ ਇਹਨੇ ਬਣਾਉਣਾ ਮਿੱਤਰੋ, ਤੇ ਕੱਚੀ ਪਈ ਆ। ਇਹ ਆਹ ਦੇਖ ਲਓ। ਬਾਕੀ ਯਾਰ ਇਹਨਾਂ ਦਾ ਤਾਂ ਦੁੱਧ ਬਾਅਦ ਵੀ ਜਿਹੜਾ ਵਧੀਆ ਹੁੰਦਾ ਹੈਗਾ। ਇਹ ਥਣ ਜਿਹੜਾ ਹੈਗਾ ਉਹ ਚਵਾਈ ਹੱਥੀ ਪੂਰੀ ਵਧੀਆ ਹੋਊ ਹਨਾ।
ਹਾਂ, ਹੱਥੀ ਚਬਾਈ ਤੇ ਸੀਗੀ ਰਮਨਦੀਪ ਬਾਈ ਪਹਿਲਾਂ ਵੀ ਇਹ।
ਠੀਕ ਆ।
ਹਾਂ
ਅੱਛਾ, ਜਿਹੜੀ ਤੇਰੀ ਆ ਆ ਗਈ ਇੱਕ, ਇਹਦਾ ਸੂਆ ਬਾਈ?
ਹਾਂਜੀ, ਇਹਦਾ ਹੀ ਬਾਈ ਦੂਜਾ ਸੂਆ ਹੈ, ਮੂੰਹੋਂ ਛੇ ਦੰਦ ਹੈ।
ਦੂਜਾ ਸੂਆ, ਛੇ ਦੰਦ।
ਹਾਂ, ਮੂੰਹੋਂ ਛਿੱਕੀ ਹੈ ਇਹ।
ਕਿ ਇਹਦਾ ਦੁੱਧ ਦਾ ਕੀ ਹਿਸਾਬ ਕਿਤਾਬ ਆ?
ਦੁੱਧ ਬਈ ਇਹਦਾ ਹੀ ਆਪਾਂ ਨੂੰ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਪੰਦਰਾਂ ਲੀਟਰ ਦੱਸਿਆ ਹੋਇਆ ਹੈ।
ਠੀਕ ਹੈ,
ਹਾਂ, ਅੱਗੇ ਅਗਲੇ ਦੀ ਸਮਝ ਆਇਆ ਉਹਨੇ ਕਿੰਨਾ ਚੋਣਾ ਕਿੰਨਾ ਨਾ, ਆਪਾਂ ਬਾਹਲੀ ਇਹਦੀ ਗਾਰੰਟੀ ਸ਼ੁਦਾ ਚ ਪੈਂਦੀ ਨਹੀਂਗੇ।
Very good. ਅੱਛਾ, ਫਿਰ ਇਹਦਾ ਰੇਟ ਕੀ ਰਹੂਗਾ? ਫਿਰ ਤੋਰ ਕੇ ਦਿਖਾ।
ਰੇਟ ਬਈ ਇਹਦਾ ਬਾਹਠ ਹਜ਼ਾਰ ਹੈ।
ਜਮੀ ਜਮਾ ਲਖੀਰ।
ਲਖੀਰ ਬਾਈ ਸਤਵੰਜਾ ਹਜ਼ਾਰ ਹੈ, ਟਾਟਾ ਬਾਟਾ ਹੀ ਹੈ ਬਸ।
ਟਾੜਾ
ਇਦੋਂ ਬਾਅਦ ਅਗਲਾ ਜਿਹਨੇ ਸਤਵੰਜਾ ਦੀ ਲੈਣੀ ਉਹ ਫੋਨ ਲਾ ਲੇ।
ਬਾਈ ਬਣ ਕੇ ਆਉਣ ਦੇ, ਕੁਛ ਨਹੀਂ ਹੁੰਦਾ।
ਛਪੰਜਾ ਹਜ਼ਾਰ ਬਾਈ।
ਛਪੰਜਾ ਹਜ਼ਾਰ, ਠੀਕ ਆ, ਚੱਲ ਇਦੋਂ ਨਹੀਂ ਘਟਾਉਂਦਾ ਮੈਂ।
ਹਾਂ ਹਾਂ, ਚਾਰੇ ਥਾਣਾ ਬਾਈ, ਤਿੰਨੇ ਗਾਵਾਂ ਦੇ ਕੋਈ ਫੋਟ ਛਾਂਗ ਨਹੀਂ, ਪੰਜਵਾਂ ਥਣ ਨਹੀਂ ਮਿਲਦਾ।
ਲੈ ਠੀਕ ਆ। ਲੈ ਵੀ ਆਹਾ ਨਾ ਜਿਹੜੀ ਆ ਆ ਗਈ, ਇਹ ਤੁਸੀਂ ਦੇਖ ਲਓ ਇੱਕ ਵਾਰੀ ਮੂੰਹ ਦਿਖਾ, ਇਹਦੀ ਬੋਦੀ ਬਾਦੀ ਚੰਗੀ ਆ ਹਨਾ।
ਹਾਂ, ਇਹਦੀ ਫੇਸ ਕੁਆਲਿਟੀ ਦਿਖਾਓ ਬਾਈ ਰਮਨਦੀਪ।
ਹਾਂ, ਇਹ ਆ ਦੇਖ ਲਓ, ਇਹ ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਲਓ, ਹਜੇ ਬਣਾਉਣਾ।
ਪਿਓਰ ਜਰਸੀ ਹੈ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ ਬਾਈ ਇਹ ਵੀ।
ਲੈ ਵੀ ਆਹਾ ਜਰਸੀ ਛਪੰਜਾ ਹਜ਼ਾਰ ਦੀ, ਆਹ ਜਰਸੀ ਛਪੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਠੀਕ ਆ, ਹਜੇ ਪੰਦਰਾਂ ਦਿਨ ਤਾਂ ਲੈ ਜੂ ਹਨਾ।
ਹਾਂ ਬਾਈ, ਪੰਦਰਾਂ ਦਿਨਾਂ ਦੀ ਕੱਚੀ ਹੈ।
ਅੱਛਾ ਫਿਰ ਮੈਨੂੰ ਐਂ ਦੱਸ, ਤੇਰੇ ਕੋਲ ਨੰਬਰ ਕਿਹੜਾ ਚੱਲਦਾ
ਨੰਬਰ ਮੇਰੇ ਕੋਲੇ ਬਾਈ ਅਠਾਨਵੇਂ ਸੱਤ ਸੌ ਪਚੱਤਰ ਚੁਰਾਨਵੇਂ ਚਾਰ ਸੌ ਇਕਹੱਤਰ, WhatsApp ਇਸੇ ਤੇ ਚੱਲਦਾ ਜੀ।
ਤੇ WhatsApp ਚੱਲਦਾ ਇਹ ਤੇ? ਠੀਕ ਆ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ,
ਹਾਂਜੀ, ਧੰਨਵਾਦ ਬਾਈ ਸਾਰੇ ਤੁਹਾਡੇ ਦੇਖਣ ਵਾਲੇ ਸਰੋਤਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ। ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਤਿੰਨੇ ਗਾਵਾਂ ਦਿਖਾਤੀਆਂ ਬਾਈ ਦੀਆਂ, ਹਰਵਿੰਦਰ ਦੀਆਂ, ਕਿਵੇਂ ਲੱਗੀਆਂ ਦੱਸਿਓ ਫਿਰ। ਧੰਨਵਾਦ ਸਾਰਿਆਂ ਦਾ।